ਪਿਆਜ਼ ਪਾ ਲਿਆ ਸੀਗਾ, ਲਸਣ ਤੇ ਅਦਰਕ ਪਾ ਲਿਆ ਸੀਗਾ ਤੇ ਤੜਕਾ ਲਾਉਣ ਲੱਗਿਆ ਆਪਾਂ ਅੰਡਿਆਂ ਦੀ ਭੁਰਜੀ ਨੂੰ। ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਪਿਆਜ਼। ਆਂਡਿਆਂ ਦੀ ਭੁਰਜੀ ਲਈ ਆਪਾਂ ਤਿਆਰ ਕੀਤਾ ਆ ਮਸਾਲਾ। ਵਿੱਚ ਪਾਵਾਂਗੇ ਪਿਆਜ਼, ਦੋ ਦੋ ਪਾਵਾਂਗੇ ਟਮਾਟਰ, ਘੱਟੋ ਘੱਟ ਦੋ ਤੇ ਪਾ ਟਮਾਟਰ, ਦੋ ਪਾਵਾਂਗੇ ਟਮਾਟਰ, ਇੱਕ ਪਾਵਾਂਗੇ ਹਰੀ ਮਿਰਚ। ਤੇ ਤੜਕੇ ਨੂੰ ਮਿਲਾ ਰਹੇ ਹਾਂ ਆਪਾਂ, ਤੜਕਾ ਤੜਕਾ ਤੜਕਾ। ਆਪਾਂ ਇਸ ਤਰੀਕੇ ਨਾਲ ਬਣਾਵਾਂਗੇ ਆਂਡੇ ਦੀ ਭੁਰਜੀ। ਤੇ ਤੁਸੀਂ ਕਿੱਦਾਂ ਬਣਾਉਂਦੇ, ਤੁਸੀਂ ਵੀ ਦੱਸਿਓ ਸਾਨੂੰ ਜ਼ਰੂਰ ਆਪਣੀ ਵੀਡੀਓ 'ਚ, ਕਮੈਂਟਾਂ 'ਚ ਜ਼ਰੂਰ ਦੱਸਿਓ ਤੁਸੀਂ ਕਿੱਦਾਂ ਬਣਾਉਂਦੇ ਆ। ਆਪਾਂ ਬਣਾਉਣ ਲੱਗੇ ਹਾਂ ਆਂਡਿਆਂ ਦੀ ਭੁਰਜੀ ਕਾਫੀ ਦਿਨਾਂ ਬਾਅਦ। ਕੁਛ ਖਾਣ ਨੂੰ ਨਹੀਂ ਸੀਗਾ, ਝਟਪਟ ਬਣਾਓ ਆਂਡਿਆਂ ਦੀ ਭੁਰਜੀ, ਮਿੰਟੋ ਮਿੰਟ ਹੀ ਤਿਆਰ। ਇੱਧਰ ਆਪਾਂ ਟਮਾਟਰ ਕੱਟ ਲਏ ਨੇ, ਇੱਧਰ ਆਪਣੇ ਟਮਾਟਰ ਹੋ ਗਏ, ਇੱਧਰ ਹੋ ਗਿਆ ਆਪਣਾ ਪਿਆਜ਼। ਇਹਦੇ 'ਚ ਆਪਾਂ ਲੂਣ ਮਿਰਚ ਮਸਾਲਾ ਪਾਉਣਾ ਆ। ਤੇ ਤੇ ਆਪਾਂ ਮਸਾਲਾ ਭੁੰਨ ਲਈਏ, ਫਿਰ ਤੁਹਾਨੂੰ ਮਿਲਦੇ ਆ। ਤੇ ਮੇਰੀ ਵੀਡੀਓ ਨੂੰ ਸਕਿਪ ਨਾ ਕਰਿਓ ਤੇ ਕੰਟੀਨਿਊ ਦੇਖਦੇ ਰਹੋ ਮੇਰੀ ਵੀਡੀਓ।
ਨਾ ਲਾਵਾ ਕਿਲਾ ਪਿਆ
ਤੇ
ਲਾਵਾ।
ਅੱਗੇ ਅੱਗੇ ਆਪਾਂ ਤੁਹਾਨੂੰ ਦੱਸਾਂਗੇ ਆਪਾਂ ਕੀ ਕੀ ਐਡ ਕਰਨਾ ਇਹਦੇ ਵਿੱਚ, ਤੇ ਵੀਡੀਓ ਨੂੰ ਸਕਿਪ ਨਾ ਕਰਿਓ। ਕਿੱਥੇ ਚੱਲੀ ਆ? ਲੂਣ ਆਪਾਂ ਐਡ ਕਰ ਦਿੱਤਾ ਸੀਗਾ ਸਵਾਦ ਅਨੁਸਾਰ ਆਪਣਾ, ਤੇ ਆਪਣੇ ਸਵਾਦ ਅਨੁਸਾਰ ਤੁਸੀਂ ਲੂਣ ਐਡ ਕਰ ਸਕਦੇ ਆ। ਗੰਢੇ ਆਪਣੇ ਭੁੱਜ ਕੇ ਤਿਆਰ ਹੋ ਚੱਲੇ ਆ। ਤੇ
ਮਾਂ ਦੀਦੀ ਤੇ ਵਿੱਚ
ਕੋਈ ਗੱਲ
ਇਹ ਬਹੁਤ ਵੱਡੀ ਹੈ।
ਨਹੀਂ।
ਤੇ ਵਿੱਚ ਲਾਏ।
ਕੁਛ ਨਹੀਂ ਹੁੰਦਾ, ਦੀਦੀ ਆ। ਇੱਕ ਤਾਂ ਮੁੰਡਾ ਬਹੁਤ ਸ਼ਰਾਰਤੀ ਸਾਡਾ। ਤੇ ਪਿਆਜ਼ ਹੋ ਚੱਲੇ ਆਪਣੇ ਰੈਡੀ, ਹੁਣ ਇਹਦੇ ਚ ਪਾਉਂਦੇ ਆਪਾਂ ਹਲਦੀ। ਪਹਿਲਾਂ ਹਲਦੀ ਐਡ ਕਰਨੀ ਆ।
ਟਮਾਟਰ ਤੇ ਆ ਪਹਿਲਾਂ ਭੁੰਨਣਾ।
ਤਾਂ ਪਾ ਵਿੱਚ ਉਹਦੇ 'ਚ ਪਾਵਾਂਗੇ ਆਪਾਂ ਹਲਦੀ, ਉਹ ਟਮਾਟਰ ਤੇ ਹਰੀਆਂ ਮਿਰਚਾਂ, ਤੇ ਇੱਕ ਵਾਰੀ ਇਹਨੂੰ ਭੁੰਨ ਲਈਏ।
ਟਮਾਟਰ।
ਆਪਾਂ ਪਾਏ ਨੇ ਦੋ ਟਮਾਟਰ ਤੇ ਇੱਕ ਹਰੀ ਮਿਰਚ, ਕਿਉਂਕਿ ਹਰੀ ਮਿਰਚ ਬਹੁਤ ਕੌੜੀ ਆ। ਤੜਕਾ ਚੜ੍ਹ ਗਿਆ।
ਇੱਧਰ ਆ ਸਾਡਾ ਦੇਖ ਲਓ ਨਦਰ। ਨਦਰ, ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ। ਕਿ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਨਾ। ਹਾਂਜੀ, ਸਤਿ ਸ਼੍ਰੀ ਅਕਾਲ ਬੁਲਾਓ ਨਾ ਇੱਥੇ। ਆਹੋ ਆਹੋ ਆਹੋ, ਸਾਰੇ ਲੋਕਾਂ ਨੂੰ ਥੋੜ੍ਹਾ ਦੱਸਣਾ ਆਪਾਂ ਕਿੱਥੇ ਜਾਣਾ। ਇਹ ਸਾਡਾ ਮੁੰਡਾ ਝੂਠ ਬਿਲਕੁਲ ਨਹੀਂ ਬੋਲਦਾ, ਜਿਹੜੀ ਗੱਲ ਦਿਮਾਗ 'ਚ ਬਿਠਾ ਲੈਂਦਾ ਉਹਨੂੰ ਭੁੱਲਦਾ ਵੀ ਨਹੀਂ ਹੈਗਾ। ਤੜਕਾ ਆਪਾਂ ਰੈਡੀ ਕਰ ਰਹੇ ਹਾਂ, ਹੁਣ ਇਹਦੇ 'ਚ ਆਪਾਂ ਐਡ ਕਰਾਂਗੇ ਆਪਣੀਆਂ ਮਸਾਲੇ, ਉਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਤਾਂ ਵੀਡੀਓ ਨੂੰ ਸਕਿਪ ਨਾ ਕਰਿਓ। ਐਡ ਕਰਾਂਗੇ ਹਲਦੀ ਆਪਣੇ ਸਵਾਦ ਅਨੁਸਾਰ। ਲੂਣ ਤੇ ਆਪਾਂ ਪਹਿਲਾਂ ਪਾ ਦਿੱਤਾ ਸੀਗਾ ਤੇ ਫਿਰ ਪਾਵਾਂਗੇ ਥੋੜ੍ਹਾ ਮਸਾਲਾ। ਹੁਣ ਇੱਕ ਵਾਰੀ ਚੰਗੀ ਤਰ੍ਹਾਂ ਪਾਣੀ ਜਿਹਾ ਸੁੱਕ ਲੈਂਦੇ।
Jadi it's not the baby.
ਕੌਣ ਕੌਣ ਇੱਦਾਂ ਬਣਾਉਂਦਾ ਆਂਡਿਆਂ ਦੀ ਭੁਰਜੀ? ਆਪਾਂ ਤੁਹਾਨੂੰ ਦਿਖਾ ਦਿੱਤੀ ਲਾਈਵ 'ਚ। ਜੇ ਘਰ 'ਚ ਕੋਈ ਸਬਜ਼ੀ ਨਹੀਂ ਹੈਗੀ, ਜਿਹੜਾ ਬੰਦਾ ਇਹਨੂੰ ਖਾਂਦਾ ਆ ਉਹ ਛੇਤੀ ਛੇਤੀ ਇਹਨੂੰ ਰੈਡੀ ਕਰ ਸਕਦਾ। ਸਿਰਫ ਉਹੀ ਬੰਦਾ ਆ ਛੇਤੀ ਛੇਤੀ ਖਾ ਸਕਦਾ ਜਿਹੜਾ ਇਹ ਬੰਦਾ ਇਹਨੂੰ ਖਾਂਦਾ ਆ। ਹਰ ਬੰਦਾ ਨਹੀਂ ਇਹਨੂੰ ਖਾ ਸਕਦਾ ਇਹ ਚੀਜ਼ ਨੂੰ। ਵੈਸੇ ਤਾਂ ਹਰ ਕੋਈ ਖਾਂਦਾ ਹੀ ਹੋਣਾ ਆ।
A baby,
ਜਿੱਦਾਂ ਕਿ ਹੁਣ ਆਪਣਾ ਤੜਕਾ ਨੇ ਤੇਲ ਛੱਡ ਦਿੱਤਾ, ਤੜਕਾ ਆਪਣਾ ਹੋ ਗਿਆ ਰੈਡੀ। ਹੁਣ ਇਹਦੇ 'ਚ ਆਪਾਂ ਕਰਾਂਗੇ ਆਂਡੇ ਮਿਕਸ। ਆਂਡੇ ਪਹਿਲਾਂ ਤੋੜਨੇ ਸੀਗੇ। ਇਹਦੇ 'ਚ ਕਰਾਂਗੇ ਆਪਾਂ ਆਹ ਚੀਜ਼ ਐਡ, ਦੇਖ ਲਓ ਤੁਸੀਂ। ਤੇ ਆਪਾਂ ਇਸ ਤਰ੍ਹਾਂ ਨਾਲ ਬਣਾਵਾਂਗੇ ਆਂਡਿਆਂ ਦੀ ਭੁਰਜੀ। इस तरीके के साथ हम इस अंडे को इधर फोड़ लेंगे, इसके अंदर डाल लेंगे और धीरे धीरे ऐसे मिक्स करेंगे। ਗੈਸ ਦੀ ਆਂਚ हमने ਧੀਮੀ ਕਰ ਦੀ ਹੈ। ਗੈਸ ਆਪਾਂ ਘੱਟ ਕਰਤੀ, ਸਲੋ। ਇੱਕ ਵਾਰੀ ਆਪਾਂ ਅੰਡੇ ਕੱਟ ਕੇ ਸਾਰੇ ਪਾ ਲਈਏ ਇਹਦੇ ਵਿੱਚ। ਕੱਟ ਕੇ ਪਾਉਂਦੇ ਕਿ ਤੋੜ ਕੇ ਪਾਉਂਦੇ ਆ, ਦੱਸਿਓ ਕਮੈਂਟ 'ਚ ਜਰਾ। ਅਸੀਂ ਤੇ ਕੱਟ ਕੇ ਪਾਉਂਦੇ ਆ।
ਲਓ ਜੀ, ਇੱਦਾਂ ਕਰਕੇ ਆਪਾਂ ਸਾਰੇ ਅੰਡੇ ਵਿੱਚ ਐਡ ਕਰ ਲੈਣੇ ਜਿੰਨੇ ਆਪਾਂ ਨੂੰ ਚਾਹੀਦੇ ਆ। ਤੇ ਬਣੇ ਰਹੋ ਮੇਰੀ ਵੀਡੀਓ ਦੇ ਨਾਲ ਤੇ ਐਂਡ ਤੱਕ ਜ਼ਰੂਰ ਦੇਖਿਓ। ਤੇ ਲਓ ਵੀ ਮਿੱਤਰੋ, ਜਿਹੜੇ ਆਪਾਂ ਅੰਡੇ ਪਾਏ ਸੀਗੇ ਉਹਨਾਂ ਦੀ ਹਾਲਾਤ ਕੁਛ ਇੱਦਾਂ ਦੇ ਹੋ ਗਏ ਨੇ, ਤੁਸੀਂ ਦੇਖ ਸਕਦੇ ਨੇ। ਤੇ ਕਈ ਤੇ ਇੱਦਾਂ ਹੀ ਕਰ ਲੈਂਦੇ ਹੁੰਦੇ ਨੇ, ਪਰ ਮੈਨੂੰ ਥੋੜ੍ਹਾ ਜਿਹਾ ਮੋਟੇ ਜਿਹੇ ਪਸੰਦ ਨਹੀਂ ਹੈਗੇ। ਮੈਂ ਇਹਨਾਂ ਨੂੰ ਪੂਰੀ ਤਰ੍ਹਾਂ ਬਰੀਕ ਕਰਾਂਗਾ ਤੇ ਮੈਨੂੰ ਉੱਦਾਂ ਦੀ ਅੰਡੇ ਦੀ ਭੁਰਜੀ ਪਸੰਦ ਆ। ਤੇ ਹੁਣ ਆਪਾਂ ਇਹਨੂੰ ਲਾਵਾਂਗੇ ਕੁਛ ਟਾਈਮ ਤੇ ਆਂਡਿਆਂ ਦਾ ਆਪਣੀ ਬਣ ਗਈ ਹੈ ਹਾਲਾਤ, ਤੁਸੀਂ ਦੇਖ ਸਕਦੇ ਆ। ਤੇ ਚੰਗੀ ਤਰ੍ਹਾਂ ਇੱਕ ਵਾਰੀ ਬਣਾ ਲਈਏ, ਫਿਰ ਤੁਹਾਨੂੰ ਦਿਖਾਵਾਂਗੇ ਆਪਣੇ ਆਂਡਿਆਂ ਦੀ ਫਾਈਨਲ ਲੁੱਕ ਆਂਡਿਆਂ ਦੀ ਭੁਰਜੀ ਦੀ। ਚਲੋ ਬਣ ਗਏ ਨੇ ਆਪਣੇ ਆਂਡਿਆਂ ਦੀ ਭੁਰਜੀ, ਹੋ ਗਈ ਆ ਰੈਡੀ। ਹੁਣ ਆਪਾਂ ਕਰਦੇ ਹਾਂ ਇਹਦੀ ਡੈਕੋਰੇਸ਼ਨ। ਹਾਂ, ਬਣ ਗਈ ਆਪਣੇ ਆਂਡਿਆਂ ਦੀ ਭੁਰਜੀ, ਮਾਰਦੀ ਧੂਏ। ਆਪਾਂ ਆਪਣੇ ਆਂਡਿਆਂ ਦੀ ਭੁਰਜੀ ਨੂੰ ਚਾਰ ਚੰਦ ਲਾਉਣ ਲਈ ਆਪਾਂ ਕਰਾਂਗੇ ਇਹਦੀ ਡੈਕੋਰੇਸ਼ਨ, ਉੱਪਰ ਪਾ ਕੇ ਹਰਾ ਧਨੀਆ। ਧਨੀਆ ਆਪਾਂ ਕੀਤਾ ਹੋਇਆ ਸੀਗਾ, ਕੀ ਕਹਿੰਦੇ ਆ, ਫਰੀਜ਼ ਕੀਤਾ ਹੋਇਆ ਧਨੀਆ ਆਪਣੇ ਕੋਲ, ਕਿਉਂਕਿ ਫਰੈਸ਼ ਤੇ ਹੈ ਨਹੀਂਗਾ, ਤੇ ਇਸ ਕਰਕੇ ਆਪਾਂ ਉੱਪਰ ਪਾ ਦਾ ਧਨੀਆ। ਇਹ ਬਣ ਗਈ ਆਪਣੀ ਭੁਰਜੀ, ਆਂਡਿਆਂ ਦੀ ਭੁਰਜੀ। ਤੇ ਦੇਖ ਸਕਦੇ ਕਿੰਨੀ ਸੋਹਣੀ ਲੋਕੇਸ਼ਨ ਆ, ਦੇਖੋ ਕਿੰਨੀ ਸੋਹਣੀ ਡੈਕੋਰੇਸ਼ਨ ਹੋ ਗਈ ਆ। ਇਹ ਸੀ ਆਪਣੀ ਅੱਜ ਦੀ ਵੀਡੀਓ, ਤੇ ਜੇ ਸਾਡੀ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਪਲੀਜ਼ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਜਲਦੀ ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ। ਤਦ ਤੱਕ ਲਈ ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ, ਵਾਹਿਗੁਰੂ ਮਿਹਰ ਰੱਖੇ ਤੁਹਾਡੇ ਪਰਿਵਾਰ ਤੇ। ਤੇ ਤਦ ਤੱਕ ਲਈ good bye, take care, bye bye.